ਲਓ ਜੀ, ਅੱਜ ਤੁਹਾਨੂੰ ਦੱਸਾਂਗੇ ਤੇਰਾਂ ਇੰਚੀ ਵਾਲਾ ਕੌਲਾ ਜਿਹੜਾ ਬਣਾਉਣਾ ਆਪਾਂ, ਵੀ ਕਿਸ ਤਰ੍ਹਾਂ ਚੌਂ ਇੱਟਾਂ ਦਾ ਬਣਾਉਣਾ। ਆਹ ਕਟਰ ਵੀ ਆਪਾਂ ਲਾਗੇ ਰੈਡੀ ਕਰ ਲਿਆ ਵਾ ਤੇ ਆਹ ਚਾਰ ਇੱਟਾਂ ਵਾ, ਹੁਣ ਤੁਹਾਨੂੰ ਬਣਾ ਕੇ ਵਿਖਾਉਣੇ ਆ। ਤੇ ਕਰ ਲਓ ਕੱਟ। ਜਾਂ ਚਾਰ ਇੱਟਾਂ ਕੀਤੀ ਸਟਾਰਟ। ਹੂੰ। ਆਹ ਆਪਣੇ ਕੋਲ ਚਾਰ ਇੱਟਾਂ, ਹੁਣ ਇਹਨਾਂ ਦਾ ਚਾਰ ਇੱਟਾਂ ਦਾ ਆਪਾਂ ਕੌਲਾ ਜਿਹੜਾ ਤਿਆਰ ਕਰਨਾ। ਆਹ ਆਪਣੀਆਂ ਚਾਰ ਇੱਟਾਂ ਦਾ ਕੌਲਾ। ਲਓ ਜੀ, ਆਹ ਤਿਆਰ ਹੋ ਗਿਆ ਚਾਰ ਇੱਟਾਂ ਦਾ ਤੇਰਾਂ ਇੰਚੀ ਕੌਲਾ। ਠੀਕ ਹੈ ਜੀ, ਮਿਹਰਬਾਨੀ, ਧੰਨਵਾਦ। ਤੁੱਲਿਆ ਪਿਆ ਗਾਡਰ ਨਾ, ਉਹ ਤੱਕ, ਉਹ ਸਰਪੰਚਾ ਤੱਕ ਤੱਕ ਦੇ, ਤੱਕ ਦੇ। ਗੁੱਡ ਗੁੱਡ ਓਏ ਬੱਲਿਆ।
ਉਹ ਬੱਲਿਆ, ਬਸ ਉਹ ਬੱਲਿਆ, ਖੋਇਆ।
ਆਹ ਵੇਖੋ ਜੀ, ਇੱਕ ਆ ਗਿਆ ਬੰਦਾ ਸਾਡਾ।
ਬੱਲੇ ਦੀ ਵੀਡੀਓ।
ਵੇਖੀ ਡੇਗਣਾ ਪਈ ਜੇ ਨਾ। ਚੱਲ ਕੇ ਚੱਲ ਜਾਂਦੇ ਹੁਣ। ਚੱਲ ਕੇ ਆਪ ਗਾਡਰ ਵੀ ਜਾ ਪਿਆ ਈ ਤੇਰਾ।